ਲੋ ਜੀ ਫਰੈਂਡਸ, Excise Inspector ਦੀਆਂ ਪੋਸਟਾਂ ਨੇਗੀਆਂ ਜਿਹੜੀਆਂ ਆਊਟ ਹੋ ਚੁੱਕੀਆਂ ਨੇ। ਸਾਰਿਆਂ ਨੂੰ ਡਾਊਟ ਸੀਗਾ ਵੀ ਵੱਧ ਕੇ ਪੋਸਟਾਂ ਜਾਰੀ ਹੋਣੀਆਂ ਨੇ। ਵੱਧ ਕੇ ਪੋਸਟਾਂ ਜਾਰੀ ਨਹੀਂ ਹੋਈਆਂ, ਪੋਸਟਾਂ ਜਾਰੀ ਹੋ ਚੁੱਕੀਆਂ ਨੇ। 41 ਪੋਸਟਾਂ ਦੇ ਲਈ ਨੋਟੀਫਿਕੇਸ਼ਨ ਆ ਚੁੱਕਿਆ ਹੈ। ਡਿਟੇਲ ਦੇ ਵਿੱਚ ਆਪਾਂ ਗੱਲ ਕਰਾਂਗੇ। ਉਸ ਤੋਂ ਪਹਿਲਾਂ ਇੱਕ ਗੱਲ ਹੈ ਜਿਹੜੀ ਸਾਰੇ ਧਿਆਨ ਨਾਲ ਸੁਣ ਲਓ। 1/1/2025 ਨੂੰ ਜਿਨ੍ਹਾਂ ਦੀ ਉਮਰ 37 ਸਾਲ ਤੋਂ ਘੱਟ ਹੈ, ਉਹੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੈ। ਜਿਨ੍ਹਾਂ ਦੀ ਉਮਰ 1/1/2025 ਨੂੰ ਵੱਧ ਚੁੱਕੀ ਹੈ ਜੀ, ਉਹ ਇਸ ਪੋਸਟ ਨੂੰ ਅਪਲਾਈ ਨਹੀਂ ਕਰ ਸਕਦੇ। ਅਕੋਰਡਿੰਗ ਟੂ ਰਿਜ਼ਰਵੇਸ਼ਨ ਕੈਟਾਗਰੀ ਤੁਸੀਂ ਅਪਲਾਈ ਕਰ ਸਕਦੇ ਹੋ। ਜਨਰਲ ਕੈਂਡੀਡੇਟ ਜਿਹਦੀ 37 ਸਾਲ ਤੋਂ ਵੱਧ ਉਮਰ ਹੈ ਜੀ, ਉਹ ਅਪਲਾਈ ਨਹੀਂ ਕਰ ਪਾਉਣਗੇ। ਬਾਕੀ ਹੋਰ ਸ਼ਰਤਾਂ ਨੇਗੀਆਂ ਜਿਹੜੀਆਂ, ਉਹ ਤੁਸੀਂ ਡਿਟੇਲ ਦੇ ਵਿੱਚ ਪੜ੍ਹ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਫਾਈਨਲ ਆਨਸਰ ਕੀ ਹੈ ਜਿਹੜੀ ਕਲਰਕ ਦੀ, ਉਹ ਵੀ ਅਪਡੇਟ ਹੋਣੀ ਹੈ ਜੀ, ਅਤੇ ਲੇਬਰ ਇੰਸਪੈਕਟਰ ਦਾ ਜਿਹੜਾ ਪੇਪਰ ਪੋਸਟਪੋਨ ਹੋਇਆ, ਉਸ ਦੇ ਸੰਬੰਧੀ ਵੀ ਕੱਲ੍ਹ ਤੱਕ ਜਾਂ ਪਰਸੋਂ ਤੱਕ ਨੋਟੀਫਿਕੇਸ਼ਨ ਹੈ ਤੁਹਾਨੂੰ ਦੇਖਣ ਨੂੰ ਮਿਲੇਗਾ। ਕਲੀਅਰ ਹੈ ਜੀ? ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਪੋਸਟਾਂ ਦੀ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਆਪਾਂ ਅਪਲਾਈ ਹੋਣ ਸ਼ੁਰੂਆਤ ਕਰਨ ਦੀ ਡੇਟ ਹੈ। 6/12/24 ਨੂੰ ਇਸ਼ਤਿਹਾਰ ਦਿੱਤਾ ਸੀਗਾ ਜੀ। ਅੱਜ ਆਨਲਾਈਨ ਅਪਲਾਈ ਹੋਣਾ ਸ਼ੁਰੂ ਹੋ ਚੁੱਕਿਆ ਤੇ ਸਿਰਫ 20 ਦਿਨਾਂ ਦਾ ਸਮਾਂ ਦਿੱਤਾ, 21 ਦਿਨਾਂ ਦਾ ਸਮਾਂ ਦਿੱਤਾ, 1 ਤਰੀਕ ਅੱਜ ਦੀ ਲਗਾ ਕੇ 5 ਵਜੇ ਤੱਕ। ਤੇ ਫੀਸ ਭਰਨ ਦਾ ਲਾਸਟ ਡੇਟ ਹੈ ਜੀ 24/1/2025 ਤੱਕ ਹੈ ਜੀ। ਠੀਕ ਹੈ? ਤੇ ਅਸਾਮੀਆਂ ਨੇ ਜਿਹੜੀਆਂ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਮੋਟੀਆਂ-ਮੋਟੀਆਂ ਅਸਾਮੀਆਂ ਦੇਖਾਂਗੇ ਆਪਾਂ। ਜਨਰਲ ਦੀਆਂ ਜਿਹੜੀਆਂ ਨੇ ਜੀ 15, 15 ਚੋਂ 4, SC and M&B ਦੀਆਂ 6, 6 ਤੋਂ 2, SC R and O 2 ਚੋਂ 1, BC 5 ਚੋਂ 2, ਐਕਸ ਸਰਵਿਸਮੈਨ ਜਨਰਲ 3 ਚੋਂ 1, ex serviceman R and O female ਦੀ ਕੋਈ ਨਹੀਂ ਹੈਗੀ, ਸਪੋਰਟਸ ਜਨਰਲ 2, 1 ਫੀਮੇਲ ਦੇ ਲਈ, ਫਿਜ਼ੀਕਲ ਹੈਂਡੀਕੈਪਟ 1, ਫੀਮੇਲ ਦੀ ਕੋਈ ਨਹੀਂ ਹੈਗੀ, ਫਿਜ਼ੀਕਲੀ ਹੈਂਡੀਕੈਪਟ ID MD 1, female ਦੇ ਲਈ, EWS economically weaker section ਦੀਆਂ 4 ਨੇ, 4 ਚੋਂ 2 ਵੂਮਨ ਕੈਟਾਗਰੀ ਦੇ ਲਈ ਰਿਜ਼ਰਵ ਰੱਖੀਆਂ ਗਈਆਂ। ਕਲੀਅਰ ਹੈ ਜੀ? ਹੁਣ ਆਹ ਕੋਡ ਦਿੱਤੇ ਹੋਏ ਆ, ਤੁਹਾਨੂੰ ਪਤਾ ਹੀ ਹੈ ਸਾਰੇ ਕੈਟਾਗਰੀ ਵਾਈਜ਼ ਕੋਡ ਕਿੰਨਾ ਕਿੰਨਾ ਦੇ ਕਿਹੜੇ। ਹੁਣ ਸਰਟੀਫਿਕੇਟ ਧਿਆਨ ਨਾਲ ਦੇਖ ਲਿਓ ਜੀ। ਜਿਨ੍ਹਾਂ ਦਾ ਪੰਜਾਬ ਰੈਜ਼ੀਡੈਂਟ ਸਰਟੀਫਿਕੇਟ 5 ਸਾਲ ਤੋਂ ਪੁਰਾਣਾ ਹੈ, ਮਤਲਬ ਕਿ 5 ਸਾਲ ਤੋਂ ਉੱਪਰ ਹੋ ਚੁੱਕਿਆ ਹੈ, ਉਹਨਾਂ ਨੂੰ ਦੁਬਾਰਾ ਜਿਹੜਾ ਸਰਟੀਫਿਕੇਟ ਹੈ ਉਹ ਰੀਨਿਊ ਕਰਾ ਕੇ ਦੇਣਾ ਪਏਗਾ। ਬਾਕੀ ਜਿਹੜੇ ਸਰਟੀਫਿਕੇਟ ਨੇ ਉਹ ਤੁਸੀਂ ਧਿਆਨ ਨਾਲ ਚੈੱਕ ਕਰ ਸਕਦੇ ਹੋ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵਿੱਦਿਅਕ ਯੋਗਤਾ ਦੀ। ਵਿੱਦਿਅਕ ਯੋਗਤਾ ਕੀ ਰਹਿਣੀ ਚਾਹੀਦੀ ਹੈ ਜੀ? ਪੁਆਇੰਟ ਨੰਬਰ 1 ਦੇ ਵਿੱਚ ਲਿਖਿਆ, ਬੈਚਲਰ ਡਿਗਰੀ ਕੈਂਡੀਡੇਟ ਕੋਲੇ ਹੋਣੀ ਚਾਹੀਦੀ ਹੈ ਤੇ ਉਸਦੇ ਕੋਲ 120 ਘੰਟਿਆਂ ਦਾ ਕੰਪਿਊਟਰ ਦਾ ਜਿਹੜਾ ਕੋਰਸ ਹੈ ਉਹ ਹੋਣਾ ਚਾਹੀਦਾ ਹੈ। ਜਾਂ ਉਹਨਾਂ ਨੇ ਕਿਹਾ ਵੀ ਕੰਪਿਊਟਰ ਦਾ, ਇਨਫੋਰਮੇਸ਼ਨ ਟੈਕਨੋਲੋਜੀ ਦਾ ਓ ਲੈਵਲ ਦਾ ਸਰਟੀਫਿਕੇਟ ਹੈ ਜਿਹੜਾ ਉਹ ਹੋਣਾ ਚਾਹੀਦਾ ਹੈ। ਕਲੀਅਰ ਹੈ ਜੀ? ਸਿੰਪਲ ਗ੍ਰੈਜੂਏਸ਼ਨ, ਠੀਕ ਹੈ, ਉਸ ਦੇ ਨਾਲ 120 ਘੰਟਿਆਂ ਦਾ ਕੋਰਸ ਹੈ ਜਿਹੜਾ ਉਹ ਤੁਸੀਂ ਕੀਤਾ ਹੋਣਾ ਚਾਹੀਦਾ ਹੈ, ਚਾਹੇ ਜਾਂ ਓ ਲੈਵਲ ਸਰਟੀਫਿਕੇਟ ਹੋਣਾ ਚਾਹੀਦਾ ਹੈ। ਠੀਕ ਹੈ ਜੀ? ਜੇਕਰ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਤਨਖਾਹ ਵਧੀਆ ਜੀ, 7th central pay commission ਦੇ ਅਕੋਰਡਿੰਗ 35,400 ਤਨਖਾਹ ਮਿਲਣੀ ਹੈ। ਗਰੁੱਪ ਸੀ ਦੀ ਪੋਸਟ ਹੈ, ਪਰ ਜਿਹੜਾ ਪੇ ਸਕੇਲ ਹੈ ਉਹ ਤੁਹਾਨੂੰ ਗਰੁੱਪ ਬੀ ਵਾਲਾ ਮਿਲਣ ਵਾਲਾ। ਠੀਕ ਹੈ ਜੀ? 35,400 ਰੁਪਏ। ਹੁਣ ਉਮਰ ਹੈ ਜਿਹੜੀ 1/1/25 ਨੂੰ, ਦੁਬਾਰਾ ਫਿਰ ਦੱਸ ਦਈਏ, 1/1/25 ਨੂੰ ਜੇਕਰ ਤੁਹਾਡੀ ਉਮਰ 37 ਸਾਲ ਤੋਂ ਵੱਧ ਹੈ ਤਾਂ ਅਪਲਾਈ ਨਹੀਂ ਕਰ ਸਕੋਗੇ, 37 ਸਾਲ ਤੋਂ ਘੱਟ ਤੱਕ ਵਾਲੇ ਅਪਲਾਈ ਕਰ ਸਕਦੇ। ਬਾਕੀ ਰਿਜ਼ਰਵੇਸ਼ਨ ਦੇ ਅਕੋਰਡਿੰਗ ਕੈਂਡੀਡੇਟ ਨੂੰ ਛੋਟ ਹੈਗੀ। ਕਲੀਅਰ ਹੈ ਜੀ? ਫੀਸ ਦੀ ਗੱਲ ਕਰ ਲੈਂਦੇ ਆ। ਆਮ ਦੇ ਲਈ ਹੈ ਜੀ 1000 ਰੁਪਏ, ਐਸਸੀ, ਬੀਸੀ, ਈਡਬਲਯੂਐਸ 250 ਤੇ ਐਕਸ ਸਰਵਿਸਮੈਨ ਡਿਪੈਂਡੈਂਟ 200, ਦਿਵਿਆਂਗ ਦੇ ਲਈ 500 ਰੁਪਏ ਫੀਸ ਹੈ। ਠੀਕ ਹੈ ਜੀ। ਚੋਣ ਵਿਧੀ ਇਹਦੇ ਵਿੱਚ ਵੀ ਉਵੇਂ ਹੈ, ਚੋਣ ਵਿਧੀ ਇਹਦੇ 'ਚ ਵੀ ਉਵੇਂ ਹੈ। ਪ੍ਰਕਾਸ਼ਿਤ ਕੀਤੀਆਂ ਅਸਾਮੀਆਂ ਦੇ ਵਿੱਚ ਉਹ ਮਲਟੀ ਟਾਈਪ ਕੁਐਸਚਨ ਜਿਹੜੇ ਹੋਣਗੇ ਜੀ। ਪਾਰਟ ਏ ਦੇ ਵਿੱਚੋਂ 50% ਮਾਰਕਸ ਦੇ ਨਾਲ ਤੁਸੀਂ ਪਾਸ ਕਰਨਾ ਹੈ, ਮਤਲਬ ਕਿ ਜੇ 50 ਤੋਂ ਘੱਟ ਪਰਸੈਂਟ ਤੋਂ ਘੱਟ, ਮਤਲਬ ਕਿ 25 ਕੁਐਸਚਨ ਤੁਹਾਡੇ ਸਹੀ ਹੋਣੇ ਚਾਹੀਦੇ 50 ਚੋਂ। ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਇਹ ਸਾਰਿਆਂ ਨੂੰ ਧਿਆਨ ਨਾਲ ਪਤਾ ਹੈ। ਜੇ ਫਿਰ ਵੀ ਨਹੀਂ ਪਤਾ ਚੱਲਿਆ ਤਾਂ ਤੁਸੀਂ ਧਿਆਨ ਨਾਲ ਇਸ ਨੂੰ ਸੁਣ ਲੈਣਾ ਹੈ। ਕਲੀਅਰ ਹੈ ਜੀ? ਹੁਣ ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦਾਂਗੇ। ਤੁਸੀਂ ਅਪਲਾਈ ਕਰਨਾ, ਦੁਬਾਰਾ ਫਿਰ ਦੱਸ ਦਈਏ, 21/1/2025 ਸ਼ਾਮ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਕਈ ਕੈਂਡੀਡੇਟ ਹੈ ਜਿਨ੍ਹਾਂ ਦੀ ਫੀਸ ਭਰਨੀ ਰਹਿ ਜਾਂਦੀ ਹੈ, ਤਾਂ ਤੁਸੀਂ ਪਲੀਜ਼ ਲਾਸਟ ਡੇਟ the wait ਨਹੀਂ ਕਰਨੀ। ਆਪਦੀ ਫੀਸ ਹੈ ਜਿਹੜੀ 24/1/2025 ਤੋਂ ਪਹਿਲਾਂ ਪਹਿਲਾਂ ਕਰਕੇ ਸੁਰਖਰੂ ਹੋ ਜਾਣਾ ਹੈ। ਠੀਕ ਹੈ ਜੀ। ਲਾਸਟ ਡੇਟ ਦੀ ਕਈ ਕੈਂਡੀਡੇਟ ਵੇਟ ਕਰਦੇ ਰਹਿੰਦੇ, ਲਾਸਟ ਡੇਟ ਵੇਟ ਨਹੀਂ ਕਰਨੀ। ਹੋ ਸਕਦਾ ਸਾਈਟ ਬੀਜੀ ਹੋ ਜਾਏ, ਕੁਝ ਵੀ ਹੋ ਸਕਦਾ, ਤਾਂ ਤੁਸੀਂ ਆਪਦੀ ਫੀਸ ਹੈ ਜਿਹੜੀ ਭਰ ਕੇ ਸੁਰਖਰੂ ਹੋ ਜਾਓ। ਕਲੀਅਰ ਹੈ ਜੀ? ਬਾਕੀ ਇਹ ਸਾਰੀ ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦੇਂਗੇ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤੁਹਾਡੇ ਸੰਪਰਕ 'ਚ ਜਿੰਨੇ ਨੇ ਸਾਰਿਆਂ ਨਾਲ, ਤੇ ਹੋਰ ਅਪਡੇਟ ਨਾਲ ਜਲਦ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ ਬੀ ਸੇਫ, ਸਟੇ ਕਨੈਕਟਡ। ਤੇ ਇੱਕ ਵੀਡੀਓ ਜਿਹੜੀ ਕੱਟ ਆਫ ਵਾਲੀ, ਉਹ ਆਪਾਂ ਜ਼ਰੂਰ ਪਾਵਾਂਗੇ, ਤੇ ਕਿੰਨੇ ਕੈਂਡੀਡੇਟ ਨੇ ਜਿਹੜੀ ਆਨਸਰ ਕੀ ਚੈੱਕ ਕਰਨ ਤੋਂ ਬਾਅਦ ਕੱਟ ਆਫ ਕਿੱਥੋਂ ਤੱਕ ਜਾਊਗੀ, ਉਹਦਾ ਜਿਹੜਾ ਐਨਾਲਾਈਸਿਸ ਹੈ ਉਹ ਆਪਾਂ ਜ਼ਰੂਰ ਕਰਾਂਗੇ ਨੈਕਸਟ ਵੀਡੀਓ ਤੇ। ਇਸ ਲਈ ਜੁੜੇ ਜ਼ਰੂਰ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਜਿਹੜੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲੈਣ। ਜੇਕਰ ਘੰਟੀ ਦਾ ਬਟਨ ਦਬਾਏ ਤੋਂ ਨੋਟੀਫਿਕੇਸ਼ਨ ਨਹੀਂ ਆਉਂਦਾ ਤਾਂ ਇੱਕ ਵਾਰੀ ਚੈਨਲ ਚੈੱਕ ਕਰਕੇ ਵੀਡੀਓ ਸੈਕਸ਼ਨ ਜ਼ਰੂਰ ਚੈੱਕ ਕਰ ਲਿਆ ਕਰੋ ਜੀ। ਠੀਕ ਹੈ ਜੀ। ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਨੈਕਸਟ ਵੀਡੀਓ, ਤਦ ਤੱਕ ਲਈ be safe, stay connected, bye bye.